ਜਾਓ ਫਿਰ, ਅਸੀਂ ਤਿੰਨੇ ਹੁੰਦੇ।
ਲੰਗਰ ਘਰ ਚ ਜਾਣਾ ਹੁਣ। ਇੱਥੇ ਮੀਂਹ ਪਈ ਜਾਂਦਾ ਯਾਰ। ਟਾਈਮ ਹੋ ਗਿਆ 8:30 ਹੋ ਗਏ ਆ, ਮੀਂਹ ਪਈ ਜਾਂਦਾ ਵਾ।
ਟਾਈਮ 8:30 ਹੋ ਗਿਆ, ਮੀਂਹ ਪੈ ਰਿਹਾ ਵਾ।
ਹਾਂ, ਸ਼ਾਮ ਵੇਲੇ ਦਾ ਦ੍ਰਿਸ਼। ਯਾਰ ਕੀ ਕਰੀਏ, ਸੌਣ ਨਹੀਂ ਦਿੰਦੇ ਬੰਦੇ, ਘਰਾੜੇ ਮਾਰੀ ਜਾਂਦੇ ਨੇ। ਹੁਣ ਕਹਿੰਦਾ ਫਿਰ ਓਕੇ ਸੁੱਖੀ ਬ੍ਰੋ, ਬ੍ਰਦਰ, ਸੁੱਖੀ ਨਾ ਕਰ ਦੁਖੀ। ਜੇ ਇਹਨੇ ਘਰਾੜੇ ਮਾਰੇ ਤਾਂ ਟੇਡੂਆ ਮਰੋੜਦਾ। ਸੌਂ ਜਾਓ ਯਾਰ, ਘਰਾੜੇ ਨਾ ਮਾਰਿਓ, ਅੱਲਾ ਦਾ ਵਾਸਤਾ ਤੁਹਾਨੂੰ। ਸਵਾਗਤ ਨਹੀਂ ਕਰੋਗੇ ਆਪ ਹਮਾਰਾ? ਹਾਂਜੀ ਹਾਂਜੀ,
ਹਾਂਜੀ, ਬੰਦੇ ਗਲਤ।
ਆਜੋ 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 ਭਾਜੀ, ਆਜੋ ਆਜੋ, ਲੰਘਿਆ ਹੋ। ਕੀ ਗੱਲ, ਗੇਟ ਤੇ ਹੀ ਖੜ ਗਏ?
ਪਹਿਲਾਂ ਵੀ ਕੁੰਡਾ ਖੜਕਾ ਗਿਆ ਸਾਡਾ।
ਮੁੰਡਾ ਖੜਕਾ ਗਈ ਆ ਗਈ।
ਹਾਂ, ਆਜੋ ਆਜੋ, ਲੰਘਿਆ ਹੋ।